ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep dairy farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੇ ਵੀਡੀਓ ਕਰਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹਾਂ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੱਚੀ ਬਾਨਵੇਂ ਸੱਤ ਸੌ ਚੁਰਾਨਵੇਂ। ਦੋਸਤੋ, ਅੱਜ ਦੀ ਵੀਡੀਓ ਪਿੰਡ ਜਲਾਲ, ਜ਼ਿਲ੍ਹਾ ਨੂੰ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਆ। ਅੱਜ ਆਪਾਂ ਬੱਕਰੀ ਮੰਡੀ ਜਲਾਲ ਪਿੰਡ 'ਚ ਪਹੁੰਚੇ ਹੋਏ ਆ। ਇਹ ਮੰਡੀ ਹਰ ਮੰਗਲਵਾਰ ਨੂੰ ਲੱਗਦੀ ਹੈ ਬਾਈ ਜੀ। ਜਿਵੇਂ ਕਿ ਚਾਰ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਬਾਕੀ ਹਰ ਮੰਗਲਵਾਰ ਨੂੰ ਮੰਡੀ ਲੱਗਿਆ ਕਰੂਗੀ ਬਈ ਇਹ। ਆ ਤੁਸੀਂ ਦੇਖ ਸਕਦੇ ਹੋ, ਜਾਨਵਰ ਬਹੁਤ ਵਧੀਆ ਆਏ ਆ ਤੇ ਬਾਕੀ ਆ ਦੋ ਜਾਨਵਰ ਹੁਣੇ ਹੁਣੇ ਸੇਲ ਹੋਏ ਆ ਆਪਣੇ ਆਉਣ ਤੋਂ ਪਹਿਲਾਂ। ਬਾਕੀ ਆਪਾਂ ਸਾਰੀ ਗੱਲਬਾਤ ਕਰਾ ਦਿੰਦੇ ਆ, ਪਹਿਲਾਂ ਆਪਾਂ ਬੱਚੇ ਚੈੱਕ ਕਰਾ ਦਿੰਦੇ ਹਾਂ। ਲਓ ਜੀ, ਆਹ ਜੋੜੀ ਲਈ ਆ ਬਾਈਆਂ ਨੇ ਤੇ ਬਾਕੀ ਮੈਂ ਸਾਰੀ ਜਾਣਕਾਰੀ ਲੈ ਕੇ ਦਿੰਦਾ ਬਾਈਆਂ ਤੋਂ, ਬਾਈ ਕਿਹੜੇ ਪਿੰਡ ਤੋਂ ਆਏ ਆ ਤੇ ਕਿੰਨੇ ਚ ਸੇਲ ਹੋਏ ਆ ਇਹ। ਤਾਂ ਜਾਨਵਰ ਬਾਈਆਂ ਨੇ ਹੁਣੇ ਹੁਣੇ ਲਏ ਆ, ਬਾਕੀ ਗੱਲਬਾਤ ਸਾਰੀ ਬਾਈ ਨਾਲ ਕਰਾਉਣਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਕਿਹੜੀ ਜਗ੍ਹਾ ਤੋਂ ਆਏ ਆਪਾਂ?
ਦੌੜੀ ਖਾਣੇ ਤੋਂ ਆਏ ਜੀ।
ਦਬੜੀ ਖਾਨੇ ਤੋਂ ਜੀ, ਜ਼ਿਲ੍ਹਾ ਜੀ?
ਹਾਂ ਜੀ, ਜ਼ਿਲ੍ਹਾ ਫਰੀਦਕੋਟ ਜੀ।
ਓਕੇ, ਆ ਜਾਨਵਰ ਹੁਣੇ ਲਏ ਆ ਬਾਈ ਆਪਾਂ?
ਹਾਂ ਜੀ, ਹੁਣੇ ਲਏ।
ਠੀਕ ਹੈ ਜੀ, ਆਪਾਂ ਜੀ ਜਲਾਲ ਮੰਡੀ ਚ ਆਏ ਹਨਾ, ਆਹ ਬਾਈ ਤੋਂ ਲਏ ਆ।
ਹਾਂ ਜੀ, ਹਾਂ। ਹਾਂ ਜੀ,
ਸਤਿ ਸ੍ਰੀ ਅਕਾਲ ਜੀ, ਆਪਣਾ ਕਿਹੜਾ ਪਿੰਡ ਆ ਬਾਈ?
ਆਹੀ ਪਿੰਡ
ਜਲਾਲ ਹੀ। ਓਕੇ ਭਰਾ, ਜਿਹੜੇ ਬੱਚੇ ਵੇਚੇ ਆਪਾਂ ਆਹ ਕਿੰਨੇ ਟਾਈਮ ਦੇ ਸੀ?
ਇਹ ਵੀਰੇ ਤਿੰਨ ਤਿੰਨ ਮਹੀਨੇ ਦੇ।
ਤਿੰਨ ਤਿੰਨ ਮਹੀਨਿਆਂ ਦੇ। ਤੇ ਵਧੀਆ ਬੈਗ ਗਏ ਬਾਈ, ਖੁਸ਼ ਆ ਬਾਈ ਜੀ?
ਹਾਂ ਜੀ, ਹਾਂ ਜੀ, ਹਾਂ, ਪੱਕਾ ਸੌਦਾ ਵਧੀਆ ਹੋਇਆ ਜੀ ਆਪਣਾ।
ਤੁਸੀਂ ਵੀ ਬਾਈ? ਤੇ ਕਿੰਨੇ ਚ ਖਰੀਦਿਆ ਬਾਈ ਇਹ ਜੋੜੀ?
ਹਾਂਜੀ, ਇਹ ਸੱਤ ਹਜ਼ਾਰ ਦੇ ਖਰੀਦੇ ਜੀ। ਲਿਖਾਓ ਲਿਖਾਈ ਆਪੋ ਲਿਖਾਈ ਆਪੋ ਆਪਣੀ ਸੱਤ ਹਜ਼ਾਰ।
ਸੱਤ ਹਜ਼ਾਰ। ਹਾਂਜੀ, ਲਿਖਾਈ ਆਪਣੋ ਆਪਣੀ ਤੇ ਸੱਤ ਹਜ਼ਾਰ ਚ।
ਹਾਂ, ਸੱਤ ਹਜ਼ਾਰ।
ਲਓ ਵੀ ਦੋਸਤੋ, ਹੁਣੇ ਹੁਣੇ ਬਾਈ ਹੁਣੇ ਲਏ ਆ ਤੇ ਆਪਾਂ ਜਾਨਵਰ ਲੈ ਕੇ ਵੀ ਆਏ ਆ ਵੀ ਵੇਚਣ ਵਾਸਤੇ, ਉਹ ਵੀ ਦਿਖਾ ਦਿਓ ਬਈ ਕਿਹੜੇ ਲਿਆਂਦੇ ਆ।
ਹਾਂ ਜੀ, ਲੈ ਕੇ ਆਏ ਤਿੰਨ ਜਾਨਵਰ। ਹਾਂ, ਬੱਕਰੀਆਂ ਇੱਕ ਸੂਈ ਵੀ ਆ, ਬੱਕਰੀ ਸੂਈ ਵੀ ਆ, ਦੋ ਗੱਭਣਾਂ।
ਲਓ ਜੀ, ਅੱਛਾ, ਆਹ ਸੂਈ ਆ ਬਾਈ, ਬੱਚਾ ਕੀ ਨਾਲ ਬਾਈ?
ਹਾਂ, ਬੱਚਾ ਮਗਰੇ। ਬੱਕਰਾ ਪਾਠਾ।
ਲਓ ਵੀ ਦੋਸਤੋ, ਪਾਠਾ ਜੀ ਤੇ ਆਹ ਦੋ ਗੱਭਣਾ ਜੀ।
ਹਾਂ ਜੀ, ਹਾਂ, ਦੋ ਗੱਭਣਾਂ।
ਲਓ ਜੀ, ਤੁਸੀਂ ਕੁਆਲਿਟੀ ਚੈੱਕ ਕਰ ਲਓ ਪਹਿਲਾਂ। ਕਿਹੜੀ ਨਸਲ ਦੇ ਆ ਬਾਈ ਇਹ?
ਇਹ ਦੇਸੀ ਆ, ਦੇਸੀ ਬੱਕਰੀਆਂ।
ਦੇਸੀ ਆ ਜੀ। ਓਕੇ, ਇਹਨਾਂ ਦਾ ਕੀ ਮੁੱਲ ਆ ਜੀ?
ਇਹਨਾਂ ਦਾ ਮੁੱਲ ਨੌ ਨੌ ਹਜ਼ਾਰ ਰੁਪਏ।
ਕਿੰਨਾ ਜੀ?
ਨੌ ਨੌ ਹਜ਼ਾਰ।
ਨੌ ਨੌ ਹਜ਼ਾਰ ਰੁਪਏ ਜੀ।
ਹਾਂ ਜੀ, ਅਠਾਨਵੇਂ ਇੱਕ ਸੌ ਅਠਵੰਜਾ ਅਠਾਈ ਜ਼ੀਰੋ ਤਰੇਹਠ।
ਮੋਬਾਈਲ ਨੰਬਰ ਆਪਣਾ? ਹਾਂਜੀ, ਠੀਕ ਹੈ ਜੀ, ਮੁੱਲ ਨੌ ਨੌ ਹਜ਼ਾਰ ਰੁਪਈਆ ਤੇ ਵਿੱਚੋਂ ਹੋ ਜੂ ਮਾਨ?
ਹਾਂ ਜੀ, ਹਾਂ, ਕਰ ਦਿਆਂਗੇ ਮੌਕੇ ਤੇ ਮਾਨਤਾਨ।
ਠੀਕ ਹੈ। ਲਓ ਵੀ ਦੋਸਤੋ, ਵੀਡੀਓ ਅੱਗੇ ਸ਼ੇਅਰ ਕਰ ਦਿਓ। ਡਬਰੀ ਖਾਨੇ ਪਿੰਡ ਤੋਂ ਆਇਆ ਬਾਈ ਹੁਣੀ, ਪਿੰਡ ਜਲਾਲ ਵਿਖੇ, ਤੇ ਉਹ ਦੋ ਜਾਨਵਰ ਬਾਈਆਂ ਨੇ ਲਏ ਆ ਬਾਈ, ਉਹ ਵੀ ਵੇਚਣ ਵਾਸਤੇ ਲਏ ਆਪਾਂ?
ਹਾਂ ਜੀ, ਵੇਚਣ ਵਾਸਤੇ।
ਠੀਕ ਹੈ ਜੀ। ਲਓ ਜੀ, ਬਾਕੀ ਨੰਬਰ ਆਪਾਂ ਲੈ ਕੇ ਦੇ ਦਿੱਤਾ ਮਾਲਕਾਂ ਦਾ, ਤੁਸੀਂ ਸੰਪਰਕ ਕਰ ਸਕਦੇ ਆ। ਤੇ ਬਾਕੀ ਵੀਰੇ, ਜਿਹੜੀ ਲੋਕੇਸ਼ਨ ਆ ਮੰਡੀ ਦੀ, ਉਹ main bus stand Jalal near ਦਾਣਾ ਮੰਡੀ ਆ, ਹਰ ਮੰਗਲਵਾਰ ਨੂੰ ਲੱਗਦੀ ਆ। ਐ ਬਾਈ
ਪੰਜ ਜਾਨਵਰ ਲੈ ਕੇ ਆਏ।
ਪੰਜ ਜੀ, ਕੋਈ ਵਿਕਿਆ ਬਾਈ?
ਹਾਂਜੀ। ਹਾਂ, ਇੱਕ ਵੇਚਿਆ ਵੀਰ ਬੱਕਰਾ।
ਠੀਕ ਹੈ ਜੀ। ਲਓ ਵੀ ਦੋਸਤੋ, ਆ ਜਾਨਵਰ ਵੇਚ ਗਿਆ ਬਾਈ ਦਾ।
ਕਿੰਨੇ ਕੁ ਟਾਈਮ ਦਾ ਬੱਚਾ ਬਈ ਇਹ?
ਇਹ ਚਾਰ ਪੰਜਾਂ ਕੁ ਮਹੀਨੇ ਦਾ ਬੱਚਾ ਜੀ।
ਪੰਜਾਂ ਮਹੀਨਿਆਂ ਦਾ ਜੀ।
ਹਾਂਜੀ।
ਠੀਕ ਹੈ ਜੀ। ਤੇ ਆ ਬਾਈ ਹੁਣ ਲਿਆ।
ਹਾਂਜੀ।
ਸਤਿ ਸ੍ਰੀ ਅਕਾਲ ਜੀ। ਕਿਹੜੇ ਪਿੰਡ ਤੋਂ ਬਾਈ?
ਭਗਤ ਭਾਈ ਦਾ ਜੀ।
ਭਗਤਾ ਭਾਈ ਕਈ। ਠੀਕ ਹੈ ਜੀ। ਆਪਾਂ ਲਿਆ ਵੀ ਇਹ ਜਾਨਵਰ ਕਿੰਨੇ ਚ ਬਾਈ?
ਸੱਤ ਹਜ਼ਾਰ ਦਾ ਲਿਆ ਜੀ।
ਸੱਤ ਹਜ਼ਾਰ ਦੇ। ਲਓ ਵੀ ਦੋਸਤੋ, ਸੱਤ ਹਜ਼ਾਰ ਦਾ ਲਿਆ। ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਆ। ਵਧੀਆ ਬਈ, ਖੁਸ਼ ਆ ਮਨ ਪੂਰਾ?
ਹਾਂਜੀ ਹਾਂਜੀ।
ਠੀਕ ਹੈ ਬਈ, ਓਕੇ ਵੀਰੇ, ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਜੀ ਆਪਣਾ?
ਮਾਲੇ ਖਾਨ ਹੈ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਹੈਗਾ ਜੀ ਅਠੱਤਰ ਤਿੰਨ ਛਿਹੱਤਰ ਇਹ ਬਾਰਾਂ ਅੱਠ ਛਿਆਸੀ।
ਠੀਕ ਹੈ ਜੀ। ਓਕੇ ਜੀ। ਤੋ ਬਾਕੀ ਤੇ ਜਾਨਵਰ ਵਧੀਆ ਸੇਲ ਹੋ ਜਾਂਦੇ ਜੀ?
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ। ਲਿਖਾਈ ਕੀ ਹੈ ਜੀ ਆਪਣੀ?
ਲਿਖਾਈ ਬਸ ਸੌ ਰੁਪਈਆ ਜੀ।
ਸੌ ਰੁਪਏ ਜੀ।
ਹਾਂਜੀ।
ਠੀਕ ਹੈ ਜੀ। ਜਾਨਵਰ ਵਧੀਆ ਆਉਂਦੇ ਆ, ਸੇਲ ਹੋ ਕੇ ਜਾਂਦੇ ਆ ਤੇ ਬਾਕੀ ਗਾਹਕ ਵੀ ਆਈ ਜਾਂਦੇ ਆ ਹਲੇ। ਤੇ ਦੇਖ ਸਕਦੇ ਆ ਸਾਹਮਣੇ ਉਧਰ ਪਾਸੇ ਬੱਕਰੀਆਂ ਖੜੀਆਂ ਮਾਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਚਾਹ ਪਾਣੀ ਦਾ ਲੰਗਰ।
ਅੱਛਾ ਜੀ, ਠੀਕ ਹੈ ਜੀ। ਦੋਸਤੋ, ਚਾਹ ਪਾਣੀ ਦਾ ਲੰਗਰ ਖੁੱਲ੍ਹਾ ਚੱਲਦਾ ਹੈਗਾ ਮੰਡੀ ਦੇ ਵਿੱਚ। ਸੋ ਕਿਸੇ ਭਰਾ ਨੇ ਆਪਣਾ ਕੋਈ ਜਾਨਵਰ ਸੇਲ ਕਰਨਾ ਹੋਵੇ ਤਾਂ ਤੁਸੀਂ ਆਪਣੇ ਜਾਨਵਰ ਲੈ ਕੇ ਆ ਸਕਦੇ ਆ ਬੱਕਰੀ ਮੰਡੀ ਪਿੰਡ ਜਲਾਲ ਵਿਖੇ। ਬਾਕੀ ਮੈਂ ਕੈਮਰਾ ਮਾਰ ਕੇ ਦਿਖਾਉਂਦਾ। ਲਓ ਜੀ, ਤੁਸੀਂ ਕਰ ਸਕਦੇ ਆ ਚੈੱਕ। ਜਾਨਵਰ ਬਹੁਤ ਸੇਲ ਹੋ ਕੇ ਗਏ ਆ, ਵਧੀਆ ਸੇਲ ਹੁੰਦੇ ਆ। ਚਾਹ ਪਾਣੀ ਦਾ ਲੰਗਰ ਖੁੱਲ੍ਹਾ ਚੱਲਦਾ ਬਾਈ। ਤੇ ਬਾਕੀ ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।